ਸਿਫਤੀ ਦੇ ਘਰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਮੀਰੀ ਪੀਰੀ ਦਿਵਸ ਦੇ ਮੌਕੇ ਤੇ ਗੁਰੂ ਰਾਮਦਾਸ ਲੰਗਰ ਹਾਲ ਵਿੱਚ ਇੱਕ ਸੇਵਾਦਾਰ ਉੱਬਲਦੀ ਖੀਰ ਦੇ ਕੜਾਹੇ ਵਿੱਚ ਡਿੱਗ ਕੇ ਗੰਭੀਰ ਰੂਪ ਨਾਲ ਝੁਲਸ ਗਿਆ। ਦਰਅਸਲ ਸੇਵਾਦਾਰ ਚਰਨਜੀਤ ਸਿੰਘ ਲੰਗਰ ਹਾਲ ਵਿੱਚ ਵੱਡੇ ਕੜਾਹੇ ਵਿੱਚ ਖੀਰ ਬਣਾ ਰਿਹਾ ਸੀ, ਜਦੋਂ ਪੈਰ ਤਿਲਕ ਜਾਣ ਕਾਰਨ ਉਹ ਉੱਬਲਦੀ ਖੀਰ ਦੇ ਕੜਾਹੇ ਵਿੱਚ ਜਾ ਡਿੱਗਾ। ਮੌਕੇ ਤੇ ਮੌਜੂਦ ਹੋਰ ਸੇਵਾਦਾਰਾਂ ਨੇ ਉਸ ਨੂੰ ਤੁਰੰਤ ਬਾਹਰ ਕੱਢ ਲਿਆ, ਪਰ ਉੱਬਲਦੀ ਖੀਰ ਹੋਣ ਕਾਰਨ ਚਰਨਜੀਤ ਸਿੰਘ ਨੂੰ ਨਾਜ਼ੁਕ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ।
ਹਲਵਾਈ ਅਸੀਂ ਨਾ ਇੱਕ ਦਾਲਾਂ ਵਾਲੇ ਦੇ ਕੋਲ ਸਿੰਘ ਚੌਲ ਬਣਾਉਂਦੇ, ਚ- ਖੀਰ ਬਣਾਉਣ ਡਿਆ ਸੀ। ਉਹਨਾਂ ਨੇ ਜਦੋਂ ਖੀਰ ਬਣਾਉਂਦਾ ਬਣਾਉਂਦਾ ਖੰਡ ਪਾਈ ਨਾ, ਖੰਡ ਪਾਉਣ ਲੱਗਾ ਤੇ ਪੌਣੀ ਮਾਰੀ ਤੇ ਲੱਗਾ ਪੌਣੀ ਮਾਰਨ, ਉਹਦੇ ਪੈਰ ਜੇ ਨਿਕਲ ਗਿਆ, ਸਿੱਧਾ ਵਿੱਚ ਡਿੱਗ ਪਿਆ। ਉਹ ਵਿੱਚ ਡਿੱਗ ਪਿਆ। ਮੁੜ ਕੇ ਆਪਾਂ ਲਾਗੇ ਫੌਜਾਂ ਇੱਕ ਨਾਲ ਹੋਰ ਹੀ ਉਹਨੇ ਦੱਸਿਆ, ਆਵਾਜ਼ ਮੈਨੂੰ ਬਾਹਰ ਕੱਢਿਆ, ਕੋ ਆਪ ਨਿਕਲਿਆ ਤੇ ਮੁੜ ਕੇ ਉਹਦੇ ਆੜਾ ਮਾਸ ਮੂੰਹ ਚੋਂ ਲੱਥਾ ਸੀ। ਹੁਣ ਗਾੜੀ ਗੁਰੂ ਰਾਮਦਾਸ ਹਸਪਤਾਲ ਲੈ ਕੇ ਗਏ।
ਸ਼੍ਰੀ ਹਰਿਮੰਦਰ ਸਾਹਿਬ ਦੇ ਐਡੀਸ਼ਨਲ ਮੈਨੇਜਰ ਨੇ ਦੱਸਿਆ ਕਿ ਸੇਵਾਦਾਰ ਦੇ ਇਲਾਜ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ।
ਹਸਪੀਟਲ ਗਏ ਆ, ਹਸਪੀਟਲ ਤੋਂ ਰਿਪੋਰਟ ਆਏਗੀ, ਪਤਾ ਲੱਗੇਗਾ ਕਿੰਨਾ ਜਲਿਆ। ਹਾਂ ਨਾ, ਇਲਾਜ ਪੂਰਾ ਕਰਾਇਆ ਜਾਵੇਗਾ।
ਜ਼ਿਕਰਯੋਗ ਹੈ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਲੱਖਾਂ ਲੋਕਾਂ ਲਈ ਰੋਜ਼ਾਨਾ ਹੀ ਲੰਗਰ ਤਿਆਰ ਕੀਤਾ ਜਾਂਦਾ ਹੈ ਅਤੇ ਬੇਅੰਤ ਸੇਵਾਦਾਰ ਇਸ ਸੇਵਾ ਨੂੰ ਤਨੋਂ ਮਨੋਂ ਨਿਭਾਉਂਦੇ ਨੇ, ਪਰ ਅਜਿਹਾ ਹਾਦਸਾ ਪਹਿਲਾਂ ਕਦੀ ਨਹੀਂ ਵਾਪਰਿਆ। Bureau report, Spokesman T V.